ਮਸ਼ਹੂਰ ਪੰਜਾਬੀ ਸਿੰਗਰ karan aujla ਨੇ ਆਪਣੇ ਪਹਿਲੇ India Tour ਦੀ announcement ਕਰ ਦਿੱਤੀ ਹੈ। karan aujla ਨੇ ਆਪਣੇ ਸੋਸ਼ਲ ਮੀਡੀਆ ਤੇ ਜਾਣਕਾਰੀ ਸਾਂਝੀ ਕੀਤੀ ਹੈ। karan aujla ਨੇ ਪੋਸਟਰ ਸ਼ੇਅਰ ਕਰ ਲਿਖਿਆ, "I'm finally coming home, it was all a dream, India tour", ਜਿਸ ਦੀਆਂ ਤਰੀਕਾਂ ਵੀ karan aujla ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। 7 ਦਸੰਬਰ ਚੰਡੀਗੜ੍ਹ, 13 ਦਸੰਬਰ ਬੈਂਗਲੁਰੂ, 15 ਦਸੰਬਰ ਦਿੱਲੀ ਤੇ 21 ਦਸੰਬਰ ਮੁੰਬਈ 'ਚ karan aujla ਦੇ ਸ਼ੋਅ ਹੋਣਗੇ। ਤੇ karan aujla ਪਹਿਲਾਂ ਵੀ India Tour ਨੂੰ ਲੈ ਕੇ ਕਾਫੀ ਉਤਸ਼ਾਹਿਤ ਨਜ਼ਰ ਆਉਂਦੇ ਸੀ। ਜਦੋਂ ਵੀ ਉਹਨਾਂ ਨੂੰ ਸਵਾਲ ਕੀਤੇ ਜਾਂਦੇ ਸੀ ਤੇ ਹਮੇਸ਼ਾ ਹੀ India Tour ਦੇ ਆਉਣ ਦੀਆਂ ਗੱਲਾਂ ਕਰਦੇ ਸੀ ਤੇ ਅੱਜ ਫਾਈਨਲੀ karan aujla ਵੱਲੋਂ India Tour ਦਾ ਐਲਾਨ ਕਰ ਦਿੱਤਾ ਗਿਆ ਹੈ। ਹਾਲ ਹੀ 'ਚ karan aujla ਦਾ ਬਾਲੀਵੁੱਡ 'ਚ ਨਵਾਂ ਗਾਣਾ ਤੋਬਾ ਤੋਬਾ ਆਇਆ ਸੀ, ਜਿਸ ਨੂੰ ਫੈਨਸ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ ਤੇ ਇਸੇ ਵਿਚਾਲੇ ਹੀ ਹੁਣ karan aujla ਨੇ ਆਪਣੇ India Tour ਦਾ ਵੀ ਐਲਾਨ ਕਰ ਦਿੱਤਾ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।